ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇ ਦੇ ਉੱਤੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਪੰਥ ਦੇ ਉੱਤੇ ਹਮਲੇ ਜਿਹੜੇ ਨੇ ਹੁੰਦੇ ਰਹਿੰਦੇ ਨੇ ਹਮੇਸ਼ਾ ਹੀ ਜਿਹੜਾ ਵਾ ਕੁਝ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਹਿਰਦੇ ਜਿਹੜੇ ਉਹ ਉਲੰਧਨੇ ਜਾਣ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਮਨਾਂ ਦੇ ਉੱਤੇ ਕੋਈ ਨਾ ਕੋਈ ਸੱਟ ਮਾਰੀ ਜਾਂਦੀ ਹੈ ਭਾਵੇਂ ਕਿ ਉਹ ਸਾਡੇ ਗੁਰੂ ਸਾਹਿਬਾਨ ਦੀ বারবার ਹੋਏ ਬੇਦਬੀ ਜਾਂ ਸਾਡੇ ਪੰਥ ਦੇ ਜਿਹੜੇ ਸ਼ਹੀਦ ਨੇ ਜਿਨ੍ਹਾਂ ਨੇ ਪੰਥ ਦੇ ਲਈ ਆਪਣੇ ਸਿਰ ਦਿੱਤੇ ਨੇ ਉਹਨਾਂ ਦਾ ਨਰਾਦਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਜਿਵੇਂ ਕਿ ਹੁਣ ਕੰਗਣਾ ਨੌਤਨਾ ਦੀ ਜਿਹੜੀ ਹੀਰੋਇਨ ਹੈ ਜਿਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਵਿਰੋਧੀ ਚਿਹਰਾ ਉਹ ਦਿਖਾਇਆ ਪੰਜਾਬ ਵਿਰੋਧੀ ਚਿਹਰਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਮ ਇਟ ਬਣਾਈ ਗਈ ਆ ਜਿਹਦੇ ਵਿੱਚ ਸੰਤ ਕੈਣੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਰੋਲ ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਅੱਤਵਾਦੀ ਬਦੋਂ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸੰਤ ਬੜੇ ਗਲਤ ਸੀਗੇ ਸੰਤਾਂ ਦੇ ਵਰਤਾਰੇ ਜਿਹੜਾ ਵਰਤਿਆ ਜਦੋਂ ਸਨ ਜੂਨ 1984 ਦੇ ਵਿੱਚ ਸਸ਼ਕਨ ਸ਼ੀਰ ਦਰਬਾਰ ਸਾਹਿਬ ਜੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਉੱਥੋਂ ਅੱਤਵਾਦੀ ਕਿਨਨ ਵਾਸਤੇ ਹਮਲਾ ਇਸ ਤਰ੍ਹਾਂ Gandhi ਵੱਲੋਂ ਕੀਤਾ ਗਿਆ ਇਹ ਦਿਖਾਉਣ ਦੀ ਨਵੀਂ ਪੀੜੀ ਦੇ ਮਨ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਦ ਕੇ ਹਿੰਦੂ ਘੁੰਮਦੇ ਵੱਲੋਂ ਜਿਲ੍ਹਾ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ ਉਹ ਪੂਰੀ ਕੌਮ ਦੇ ਉੱਤੇ ਹਮਲਾ ਸੀ ਸਾਰੀ ਸਿੱਖ ਕੌਮ ਜਿਹੜੀ ਗੁਰੂ ਗ੍ਰੰਥ ਸਾਹਿਬ ਸੱਚੇ ਬਾਚਨ ਨੂੰ ਸਮਰਪਿਤ ਆ ਉਹਨਾਂ ਦੇ ਹਿਰਦਿਆਂ ਦੇ ਉੱਤੇ ਹਮਲਾ ਸੀ ਉਹਨਾਂ ਦੀਆਂ ਭਾਵਨਾਵਾਂ ਤੇ ਹਮਲਾ ਸੀ ਸੋ ਸੰਗਤ ਕਹਿੰਦੇ ਜਗਨਜੀਤ ਸਿੰਘ ਖਾਲਸਾ ਪੰਡਤ ਵਾਲੇ ਨੇ ਆਪਣੇ ਯੋਧੇ ਦੇ ਜ਼ਮੀਰ ਤੇ ਜੰਗ ਲੜਦੇ ਹੋਏ ਹਿੰਦੂ ਘੁੰਮਤ ਨੂੰ ਦੱਸਿਆ ਸੀ ਕਿ ਆਪਣੇ ਪਵਿੱਤਰ ਸਥਾਨਾਂ ਦੀ ਅਜਮਦੇ ਵਾਸਤੇ ਹਮੇਸ਼ਾ ਜਿਹੜੇ ਸਿੱਖ ਨੇ ਉਸੇ ਦੇ ਨਿਯਤਾਰ ਵਰਤਿਆ ਵਰਤਿਆ ਸੋ ਜਿਹੜੀ ਇਹ ਫਿਲਮ ਆ ਬਿਨਾਂ ਦੇਰੀ ਕੀਤੇ ਆ ਸਰਕਾਰ ਨੂੰ ਇਹ ਚਾਹੀਦਾ ਕਿ ਇੱਥੇ ਰੋਕ ਲਾਈ ਜਾਵੇ ਕਿਉਂਕਿ ਇਹ ਫਿਲਮ ਜਿਹੜੀ ਆ ਇਹਨੇ ਪੰਜਾਬ ਦੇ ਜਿਹੜੇ ਸ਼ਾਂਤ ਮਾਹੌਲ ਆ ਪੰਜਾਬ ਦਾ ਉਹਨੂੰ ਅੱਗ ਲਾਉਣੀ ਆ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਖਰਾਬ ਕਰਨਾ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਸਿੱਖ ਹੋਣ ਦੇ ਨਾਤੇ ਜਿੱਥੇ ਆਪਣੇ ਪੂਰੇ ਪੰਥ ਨੂੰ ਇਹ ਅਪੀਲ ਤੇ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਰੇ ਕੌਮ ਇੱਕ ਮੋਟੋ ਹੋ ਕਰਕੇ ਇਸ ਫਿਲਮ ਦਾ ਵਿਰੋਧ ਕਰੇ ਹਰ ਤਰੀਕੇ ਨਾਲ ਜਿਵੇਂ ਉਹ ਕਰ ਸਕਦੀ ਆ ਦੂਸਰੀ ਗੱਲ ਰਹੀ ਫਿਲਮ ਲੱਗਣ ਦੀ ਅਸੀਂ ਤਾਂ ਪਹਿਲਾਂ ਪ੍ਰੇਮ ਪਿਆਰ ਸਰਕਾਰ ਨਾਲ ਬੇਨਤੀ ਹੀ ਕਰਾਂਗੇ ਕਿ ਬਿਨਾਂ ਦੇਰੀ ਕੀਤਿਆਂ ਸਰਕਾਰ ਇਹਨਾਂ ਫਿਲਮਾਂ ਨੂੰ ਬੰਦ ਕਰੇ ਇੱਥੇ ਰੋਕ ਲਾਵੇ ਜੇਕਰ ਇਹ ਫਿਲਮ ਪੰਜਾਬ ਕਿਤੇ ਲੱਗਦੀ ਆ ਤੇ ਗੁਰੂ ਕਿਰਪਾ ਕਰੇ ਸਾਡੇ ਕੋਲੋਂ ਜਿਵੇਂ ਮਹਾਰਾਜ ਪਹਿਲਾਂ ਸੁਆਵਾਂ ਲੈਂਦੇ ਰਹੇ ਨੇ ਕਿ ਸਾਨੂੰ ਜਿਹੜਾ ਉਹ ਮਜਬੂਰਨ ਆਪ ਜਾ ਕੇ ਸਿਨੇਮਾ ਦੇ ਵਿੱਚ ਉਹ ਫਿਲਮ ਕਿਰੀ ਆ ਉਹ ਬੰਦ ਕਰਵਾਉਣੀ ਪਊਗੀ ਅਸੀਂ ਨਹੀਂ ਚਾਹੁੰਦੇ ਕਿ ਲਾਅ ਆਰਡਰ ਵਿਗੜੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਇਹ ਤਾਂ ਸਰਕਾਰਾਂ ਦਾ ਬਰਜ ਬਣਦਾ ਸ਼ਾਸਨ ਦਾ ਫਰਜ਼ ਬਣਦਾ ਕਿ ਲਾ ਨਾ ਦੇ ਲੋ ਮਨਟੇ ਰੱਖਣ ਦੇ ਵਾਸਤੇ ਇਹੋ ਜਿਹੇ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਸ਼ਰਾਰਤਾਂ ਦਾ ਮੂੰਹ ਤੋਰ ਜਵਾਬ ਦਿੱਤਾ ਜਾਵੇ ਕਿ ਇਹਨਾਂ ਲੋਕਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੀ ਫਿਲਮਾਂ ਖਾਸ ਕਰਕੇ ਐਮਰਜੈਂਸੀ ਇੱਥੇ ਬਿਨਾਂ ਦੇਰੀ ਕੀਤੇ ਰੋਕ ਲਾ ਕੇ ਇਹਨੂੰ ਬੈਨ ਕੀਤਾ ਜਾਵੇ ਜੇਕਰ ਤਾਂ ਸਾਡੇ ਕਿਸੇ ਯੋਧੇ ਦੀ ਫਿਲਮ ਬਲਕੇ ਆਉਂਦੀ ਆ ਉਹਨਾਂ ਵਾਸਤੇ ਤਾਂ ਬਹੁਤ ਜਲਦੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ ਬੈਨ ਲੱਗਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਕਿ ਭਾਈ ਕਾਲੜਾ ਦੇ ਜੀਵਨ ਉੱਤੇ ਇੱਕ ਫਿਲਮ ਜਿਹੜੀ ਆ ਉਹ ਲੰਘੇ ਦਿਨ ਪਤਾ ਲੱਗਾ ਕਿ ਦਲਜੀਤ ਜਿਹੜਾ ਮੁੰਡਾ ਐਕਟਰ ਆ ਉਹਨਾਂ ਵੱਲੋਂ ਬਣਾਈ ਗਈ ਉਹ ਬੈਨ ਹੋ ਗਈ ਆ ਉਹ ਉਹ ਲੱਗ ਨਹੀਂ ਰਹੀ ਉਹਨੇ ਜਲ ਕੇ ਭਾਈਖਾਲ ਵਾਲਾ ਜਿਹੜੇ ਨੇ ਇੱਕੋ ਮਨੁੱਖਤਾ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਸਨ ਉਹ ਤਾਂ ਕਿਤੇ ਵੀ ਲੜ ਨਹੀਂ ਸੀ ਰਹੇ ਉਹਨਾਂ ਦਾ ਕੋਈ ਇਤਿਆਹਾ ਨਹੀਂ ਚੁੱਕਿਆ ਬਲਕਿ ਉਹਨਾਂ ਦਾ નિર્ਦੋਸ਼ ਜਨਕ ਜੀ ਗਈਆਂ ਸੀ ਉਹਨਾਂ ਦਾ ਪੱਖ ਜਿਹੜਾ ਰੱਖਿਆ ਸੰਗਤ ਸਾਹਮਣੇ ਪਰ ਉਹ ਫਿਲਮ ਜਿਹੜੀ ਉਹ ਬੈਨ ਹੋ ਜਾਂਦੀ ਆ ਤੇ ਜਿਹੜੀ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਦਸਾਉਂਦੀ ਆ ਸਾਡੇ ਸ਼ਹੀਦਾਂ ਦਾ 네ਗੇਟਿਵ ਕਿਰਦਾਰ ਦਸਾਉਂਦੀ ਆ ਉਹ ਫਿਲਮਾਂ ਲੱਗਣ ਵਾਸਤੇ ਸੈਂਸਰ ਜਿਹੜਾ ਉਹ ਪਰਮਿਸ਼ਨ ਦੇ ਦਿੰਦਾ ਵਾ ਸਰਕਾਰਾਂ ਪਰਮਿਸ਼ਨ ਦੇਉਂਦੀਆਂ ਜਿਹੜਾ ਕਿ ਬੜਾ ਮੰਦਭਾਗਾ ਫਿਰ ਅਸੀਂ ਬੇਨਤੀ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਇਦਰ ਸਾਹਿਬਾਨ ਨੂੰ ਸਾਡੀਆਂ ਸਿੱਖ ਸੰਸਥਾਵਾਂ ਨੂੰ ਬਿਨਾਂ ਦੇਰੀ ਕੀਤੇਆਂ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਸਰਕਾਰ ਨਾਲ ਰابطਾ ਕੰਮ ਕਰਕੇ ਫਿਰ ਉਹਨੂੰ ਬੈਨ ਕਰਾਉਣ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਸ਼ਾਂਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ